ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਿਬਰਲ ਟੀਵੀ। ਅੱਜ ਅਸੀਂ ਮੌਜੂਦ ਹੈ ਸੈਕਟਰ ਸਤਾਰਾਂ ਵਿੱਚ ਚੰਡੀਗੜ੍ਹ ਦੇ ਵਿੱਚ, ਜਿਹਦੇ ਸਾਡੇ ਨਾਲ ਮੌਜੂਦ ਹੈ ਕਾਂਗਰਸ ਦੇ, ਯੂਥ ਕਾਂਗਰਸ ਦੇ ਲੀਡਰ ਅ, ਅਮਨ ਜੀ। ਆਓ, ਇਹਨਾਂ ਇਹਨਾਂ ਨੇ ਕਈ ਜਿਹੜੇ ਅ, ਆਰੋਪ ਲਗਾਏ ਆਮ ਆਦਮੀ ਪਾਰਟੀ ਨੂੰ ਲੈ ਕੇ ਕਿ ਅਲਾਈਅੰਸ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾ ਹੈ। ਤੇ ਉਹਦੇ ਰਿਗਾਰਡਿੰਗ ਹੀ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅਮਨ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਹਟੇ ਹੋ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਅਲਾਈਅੰਸ ਹੈ ਇਹ ਹੋਣਾ ਨਹੀਂ ਚਾਹੀਦਾ ਹੈ, ਪਰ ਵੀ ਕਿਤੇ ਨਾ ਕਿਤੇ ਦੋ ਸਟੇਟ ਦੇ ਵਿੱਚ ਇਸ ਟਾਈਮ ਅਲਾਈਅੰਸ ਚੱਲ ਰਿਹਾ ਹੈ। ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਅਲਾਇੰਸ ਹੈ, ਇੰਡੀਆ ਅਲਾਇੰਸ ਹੋਇਆ, ਉਹਦੇ ਵਿੱਚ ਕਈ ਪਾਰਟੀਆਂ ਨੇ ਜਿਨ੍ਹਾਂ ਨਾਲ ਇੰਡੀਆ ਅਲਾਇੰਸ ਹੋਇਆ, ਜਿਹਦੇ ਵਿੱਚ ਇੱਕ ਐਸੀ ਪਾਰਟੀ ਹੈ ਜਿਹੜੀ ਹੈ ਭੇਡ ਹੈ ਪਰ ਸ਼ੇਰ ਦੀ ਖੱਲ ਲੈ ਕੇ।
ਉਹ ਕੌਣ ਹੈ ਉਹ ਆ, ਪਾਰਟੀ ਉਹ ਕੌਣ ਹੈ ਜਿਹੜੀ ਭੇਡ ਦੀ ਖਾਲ ਤੁਸੀਂ ਕਹਿੰਦੇ, ਕਿਹੜਾ ਭੇਡ ਦੀ?
ਉਹ ਆਮ ਆਦਮੀ ਪਾਰਟੀ ਹੈ। ਜਿਹੜਾ ਅਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਅਲਾਇੰਸ ਨਹੀਂ ਹੋਇਆ, ਉਹਦਾ ਅਸੀਂ ਹਾਈ ਕਮਾਂਡ ਨੂੰ ਧੰਨਵਾਦ ਕਰਦੇ ਹਾਂ। ਤੇ ਦੂਸਰੇ ਪਾਸੇ ਜਿਹੜਾ ਪੰਜਾਬ ਦੇ ਨਾਲ ਲੱਗਦੇ ਸੂਬੇ ਹੈ, ਉਹਦੇ ਵਿੱਚ ਜਿਹੜਾ ਪੰਜਾਬ ਦੇ ਅਹ, ਜਿਹੜਾ ਆਮ ਆਦਮੀ ਪਾਰਟੀ ਨਾਲ ਅਲਾਇੰਸ ਹੋਇਆ, ਜਿਵੇਂ ਚੰਡੀਗੜ੍ਹ ਹੋ ਗਿਆ, ਹਰਿਆਣਾ ਹੋ ਗਿਆ, ਦਿੱਲੀ ਹੋ ਗਿਆ ਹੈ, ਹੋਰ ਦੋ ਸਟੇਟਾਂ ਹੋਰ ਵੀ ਨੇ, ਉਹ ਭਾਵੇਂ ਭਾਵੇਂ ਸਾਡੇ ਤੋਂ ਦੂਰ ਹੈ, ਪਰ ਉਸ ਚੀਜ਼ ਦਾ ਜਿਹੜਾ ਇੰਪੈਕਟ ਹੈ ਉਹ ਪੰਜਾਬ ਦੇ ਲੋਕਾਂ ਦੇ ਜਿਹੜੇ ਵੋਟਰਸ ਹੈਗੇ ਪੰਜਾਬ ਦੇ, ਉਹਨਾਂ ਤੇ ਇੰਪੈਕਟ ਬਹੁਤ ਜ਼ਿਆਦਾ ਪੈ ਰਿਹਾ।
ਹੂੰ। ਹੂੰ।
ਸਾਡੇ ਲੀਡਰਾਂ ਨੂੰ ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਹੈ, ਸਾਡੇ ਯੂਥ ਵਰਕਰਸ ਤੇ ਪ੍ਰੈਸ਼ਰਾਈਜ਼ ਉਹਨਾਂ ਨੂੰ ਕੀਤਾ ਜਾ ਰਿਹਾ ਪਾਰਟੀ ਸ਼ਿਫਟ ਕਰਨ ਵਾਸਤੇ, ਲੀਡਰਾਂ ਤੇ ਪ੍ਰੈਸ਼ਰਾਈਜ਼ ਕਰਿਆ ਜਾ ਰਿਹਾ। ਇਸ ਕਰਕੇ ਅੱਜ ਮੈਂ ਦੋ ਦਿਨ ਪਹਿਲਾਂ ਸਾਡੇ ਆਲ ਇੰਡੀਆ ਪ੍ਰਧਾਨ ਖੜਗੇ ਸਾਹਿਬ ਨੂੰ ਚਿੱਠੀ ਲਿਖੀ ਹੈ ਕਿ ਆਮ ਆਦਮੀ ਪਾਰਟੀ ਨਾਲ ਜਿਹੜਾ ਅਲਾਇੰਸ ਹੋਇਆ, ਉਹਨੂੰ ਸ- ਪੂਰੇ ਪੰ- ਪੂਰੇ ਇੰਡੀਆ ਦੇ ਵਿੱਚ ਉਹਨੂੰ ਸਮਾਪਤ ਕੀਤਾ ਜਾਵੇ, ਤਾਂ ਜੋ ਕਾਂਗਰਸ ਪਾਰਟੀ ਆਪਣੇ ਪੈਰਾਂ ਤੇ ਖੜੀ ਹੋ ਕੇ ਪੰਜਾਬ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਜਿੱਤੇ ਤੇ ਹੋਰ ਵੀ ਸੂਬਿਆਂ ਦੇ ਵਿੱਚ ਵਧੀਆ ਰੋਲ ਪਲੇ ਕਰ ਸਕੇ।
ਨਹੀਂ ਅਮਨ ਜੀ, ਇੱਕ ਜਗ੍ਹਾ ਤੁਸੀਂ ਇਹ ਕਹਿੰਦੇ ਹੋ, ਕਹਿੰਦੇ ਅਲਾਈਅੰਸ ਹੋਣਾ ਨਹੀਂ ਚਾਹੀਦਾ ਹੈ, ਠੀਕ ਹੈ, ਦੂਜੇ ਪਾਸੇ ਅ, ਤੁਹਾਡੇ ਜਿਹੜੇ ਵਰਕਰ ਹੈ, ਜਿਹੜੇ ਅ, ਅੱਜ ਲਾ ਲਈ ਆਪਾਂ ਕੱਲ ਦੀ ਗੱਲ ਦੇ ਆਪਾਂ ਲੈਂਦੇ ਆ, ਤੇ ਉਹਦੇ ਵਿੱਚ ਰਾਜਕੁਮਾਰ ਚੱਬੇਵਾਲ ਜਿਹੜੇ ਕੱਲ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰੀ ਹੈ। ਫਿਰ ਤੁਸੀਂ ਕਿਹਦਾ ਦੇਖਦੇ ਹੋ ਕਿ ਅਲਾਈਅੰਸ ਹੋਣੀ ਨਹੀਂ ਚਾਹੀਦੀ, ਪਰ ਆਮ ਆਦਮੀ ਪਾਰਟੀ ਤੇ ਇਸ ਟਾਈਮ ਆਪਣਾ ਗੁੱਡ ਦਿਖਾ ਰਹੀ ਹੈ, ਉਹ ਲੋਕਾਂ ਨੂੰ ਵੀ ਲੱਗ ਰਿਹਾ ਹੈ, ਉਹ ਕੱਲ ਵੀ ਇਹ ਕਹਿੰਦੇ ਹੋਏ ਨਜ਼ਰ ਆਏ ਹੈ ਕਿ ਅ, ਕਈ ਵਰਕਰ ਇਦਾਂ ਹੈ ਜਿਹੜੇ ਅ, ਕਾਂਗਰਸ ਦੇ ਸਾਡੇ ਇੱਥੇ ਆਉਣ ਨੂੰ ਅ, ਤਿਆਰ ਨੇ। ਉਹਦੇ ਵਾਸਤੇ ਤੁਸੀਂ ਕੀ ਕਰੋਗੇ?
ਦੇਖੋ, ਜਿਹੜੇ ਬੰਦੇ ਪਹਿਲੀ ਗੱਲ ਪਾਰਟੀ ਛੱਡ ਕੇ ਜਾ ਰਹੇ, ਹੋ ਸਕਦਾ ਹੈ ਕਿ ਉਹਨਾਂ ਦੇ ਵਿੱਚ ਉਹਨਾਂ ਦੇ ਮਨ ਦੇ ਵਿੱਚ ਕੋਈ ਲਾਲਚ ਹੋਵੇ।
ਹੂੰ। ਹੂੰ।
ਕਿਉਂਕਿ ਚੱਬੇਵਾਲ ਸਾਹਿਬ ਨੂੰ ਕਾਂਗਰਸ ਪਾਰਟੀ ਨੇ ਹਰ ਇੱਕ ਚੀਜ਼ ਦਿੱਤੀ ਹੈ।
ਹੂੰ।
ਚੱਬੇਵਾਲ ਸਾਹਿਬ ਨੂੰ ਉਹਨਾਂ ਨੇ ਦੋ ਵਾਰੀ ਐਮਐਲਏ ਦੀ ਟਿਕਟ ਦਿੱਤੀ, ਐਸਸੀ ਕਮਿਸ਼ਨ ਦਾ ਚੇਅਰਮੈਨ ਬਣਾਇਆ, ਹੁਣ ਡਿਪਟੀ ਐਲਓਪੀ ਬਣਾਇਆ।
ਹੂੰ। ਹੂੰ।
ਇਸ ਤੋਂ ਵੱਧ ਉਹ ਐਮਪੀ ਦੀ ਟਿਕਟ ਮੰਗ ਰਹੇ ਸੀ, ਜਿਹੜਾ ਉਹਨਾਂ ਨੂੰ ਪਾਰਟੀ ਨੇ ਸਾਫ਼ ਜਵਾਬ ਦਿੱਤਾ ਸੀ ਕਿ ਤੁਹਾਨੂੰ ਐਮਪੀ ਦੀ ਟਿਕਟ ਨਹੀਂ ਦੇਣੀ।
ਹੂੰ।
ਉਹ ਆਪਣਾ ਆਪਣਾ ਟਾਰਗੇਟ ਅਚੀਵ ਕਰਨ ਵਾਸਤੇ ਐਮਪੀ ਬਣਨ ਦੇ ਇੱਛੁਕ ਹੋਣ ਦੇ ਸੀਗੇ। ਉਹ ਉਹ ਇੱਛਾ ਉਹਨਾਂ ਦੀ ਇੰਨੀ ਪੂਰਤੀ ਕਰਨ ਦੀ ਉਹਨਾਂ ਨੂੰ ਭਾਵਨਾ ਜਾਗ ਗਈ ਕਿ ਉਹ ਆਮ ਆਦਮੀ ਪਾਰਟੀ 'ਚ ਜਾ ਕੇ ਹੁਣ ਐਮਪੀ ਦੀ ਚੋਣ ਲੜਨ ਦੇ ਇੱਛੁਕ ਹੈ।
ਹੂੰ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਅਗਰ ਉਹ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਨੇ ਤੇ ਉਹਨਾਂ ਨੂੰ ਚੋਣ ਲੜਨ ਦੀ ਕੀ ਲੋੜ ਹੈ? ਉਹ ਤਾਂ ਸਧਾਰਨ ਕਾਰਜਕਰਤਾ ਬਣ ਕੇ ਆਮ ਆਦਮੀ ਪਾਰਟੀ 'ਚ ਝੰਡਾ ਚੱਕ ਕੇ ਗਲੀ ਗਲੀ ਕੰਪੇਨ ਕਰਨ।
ਹੂੰ। ਹੂੰ।
ਤੇ ਜੇ ਉਹ ਜਿਹੜੇ ਬੰਦੇ ਸ਼ਿਫਟ ਕਰ ਰਹੇ ਨੇ, ਹੋਰ ਮੈਂ ਦੂਸਰੇ ਪਾਸੇ ਆਪਣੀ ਲੀਡਰਸ਼ਿਪ ਨੂੰ ਵੀ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਲੀਡਰ ਜਿਹੜੇ ਪਾਰਟੀ ਛੱਡ ਕੇ ਜਾ ਰਹੇ ਹੈ, ਅਸੀਂ ਇੱਕ ਮਤਾ ਪਾਈਏ ਕਿ ਜਿਹੜਾ ਛੱਡ ਕੇ ਜਾ ਰਿਹਾ ਉਹਨੂੰ ਪਹਿਲੀ ਗੱਲ ਤਾਂ ਵਾਪਸ ਨਾ ਲਿਆਂਦਾ ਜਾਵੇ, ਤੇ ਕਿਸੇ ਕਾਰਨ ਅਗਰ ਕਿਸੇ ਨੂੰ ਵਾਪਸ ਲੈ ਕੇ ਆਇਆ ਜਾ ਰਿਹਾ ਹੈ ਤੇ ਉਸ ਤੋਂ ਇੱਕ ਐਫੀਡੇਵਿਟ ਲਿੱਤਾ ਜਾਵੇ ਕਿ ਤੁਸੀਂ ਇਸ ਪਾਰਟੀ 'ਚ ਆ ਆ ਤਾਂ ਜਾਓ, ਪਰ ਤੁਹਾਨੂੰ ਕੋਈ ਚੋਣ ਲੜਨ ਦੀ ਇੱਛਾ ਨਹੀਂ ਜਤਾਣੀ, ਤੁਸੀਂ ਤੁਹਾਨੂੰ ਕੋਈ ਚੋਣ ਨਹੀਂ ਲੜਾਈ ਜਾਊਗੀ, ਤੁਸੀਂ ਸਿਰਫ ਕਾਰਜਕਰਤਾ ਬਣ ਕੇ ਪਾਰਟੀ ਦੇ ਪੱਧਰ ਤੇ ਕੰਮ ਕਰੋ, ਆਰਗੇਨਾਈਜੇਸ਼ਨ 'ਚ ਕੰਮ ਕਰੋ।
ਹੂੰ। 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 ਹੂੰ।
ਇਹੀ ਮੈਂ ਬੇਨਤੀ ਕਰਦਾ।
ਨਹੀਂ, ਜੇ ਅਗਰ ਇਹ ਨਹੀਂ ਗੱਲ ਹੁੰਦੀ ਕਿ ਅਲਾਈਅੰਸ ਦੀ ਨਹੀਂ ਗੱਲ ਹੁੰਦੀ, ਤਾਂ ਅੱਗੇ ਤੁਹਾਡੀ ਕੀ ਰਣਨੀਤੀ ਹੋਗੀ? ਤੁਸੀਂ ਪ੍ਰੋਟੈਸਟ ਵਗੈਰਾ ਵੀ ਇਹਦੇ ਵਾਸਤੇ ਕੁਝ ਕਰੋਗੇ?
ਜੋ ਵਿਧਾਨ ਸਭਾ ਦੇ ਵਿੱਚ ਸਾਡੇ ਲੀਡਰਾਂ ਦੇ ਨਾਲ ਜੋ ਜੋ ਬਦਤਮੀਜ਼ੀ ਜੋ ਬਦਤਮੀਜ਼ੀ ਕੀਤੀ ਗਈ ਹੈ ਭਗਵੰਤ ਮਾਨ ਜੀ ਵੱਲੋਂ, ਉਹ ਚੀਜ਼ ਜਿਹੜੀ ਹੈ ਉਹ ਹਾਈ ਕਮਾਂਡ ਨੂੰ ਵੀ ਦਿਖ ਰਹੀ ਹੈ, ਤੇ ਹਾਈ ਕਮਾਂਡ ਉਸ ਦੇ ਉੱਪਰ ਕੋਈ ਟਿੱਪਣੀ ਕਿਉਂ ਨਹੀਂ ਕਰ ਰਿਹਾ?
ਵਿਤਕਰਾ, ਹਾਂ, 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 ਹੂੰ। ਅੱਛਾ,
ਮੈਂ ਇਹ ਗੱਲ ਕਹਿ ਰਿਹਾ। ਔਰ ਰਹੀ ਪ੍ਰੋਟੈਸਟ ਦੀ ਗੱਲ, ਆਪਾਂ ਪ੍ਰੋਟੈਸਟ ਕਰਨ ਨਹੀਂ ਆਏ, ਅਸੀਂ ਆਪਣੀ ਪਾਰਟੀ ਲਈ ਖੜੇ ਹਾਂ।
ਹੂੰ। ਹੂੰ।
ਪਰ ਮੈਨੂੰ ਮੇਰਾ ਇਹ
ਨਹੀਂ, ਮੈਂ ਪੁੱਛ ਰਿਹਾ ਅਗਲੀ ਰਣਨੀਤੀ ਕੀ ਰਹੂਗੀ ਤੁਹਾਡੀ?
ਅਗਲੀ ਰਣਨੀਤੀ ਇਹ ਰਹੂਗੀ ਕਿ ਅਸੀਂ ਪਾਰਟੀ ਪੱਧਰ ਤੇ ਵੀ ਆਪਣੀ ਲੀਡਰਸ਼ਿਪ ਦੇ ਨਾਲ ਗੱਲ ਕਰਾਂਗੇ ਕਿ ਜਿਹੜੀ ਜੋ ਚੰਡੀਗੜ੍ਹ ਦੇ ਵਿੱਚ ਐਕਚੁਅਲ 'ਚ ਤੁਸੀਂ ਹੁਣ ਇਹੀ ਗੱਲ ਕਰ ਰਹੇ ਹੋ, ਚੰਡੀਗੜ੍ਹ ਦੇ ਵਿੱਚ ਕੀ ਹੋਇਆ?
ਹਾਂ, ਹੂੰ।
ਚੰਡੀਗੜ੍ਹ ਦੇ ਵਿੱਚ ਜਿਹੜੀ ਮੇਅਰ ਦੀ ਇਲੈਕਸ਼ਨ ਹੋਈ ਹੈ, ਉਹਦੇ ਵਿੱਚ ਇਹਨਾਂ ਨੇ ਆਪਣਾ ਮੇਅਰ ਬਣਾ ਲਿਆ ਆਮ ਆਦਮੀ ਪਾਰਟੀ ਨੇ ਕਾਂਗਰਸ ਦੇ ਸਮਰਥਨ ਦੇ ਨਾਲ।
ਮੇਰ, ਹਾਂਜੀ, ਹਾਂ, ਅਮਨ,
ਜਦੋਂ ਆਈ ਡਿਪਟੀ ਮੇਅਰ ਸੀ ਨਾ, ਡਿਪਟੀ ਮੇਅਰ ਦੀ ਇਲੈਕਸ਼ਨ ਦੀ ਵਾਰੀ, ਇਹਨਾਂ ਨੇ ਆਪਣੇ ਕਾਉਂਸਲਰ ਦੂਸਰੀ ਪਾਰਟੀ 'ਚ ਭੇਜਤੇ। ਦੂਸਰੀ ਪਾਰਟੀ 'ਚ ਭੇਜ ਕੇ ਉਹ ਕਾਂਗਰਸ ਪਾਰਟੀ ਦੇ ਜਿਹੜੇ ਡਿਪਟੀ ਮੇਅਰ ਸੀ ਨੇ, ਡਿਪਟੀ ਮੇਅਰ ਦੀ ਚੋਣ ਕਾਂਗਰਸ ਹਾਰ ਗਈ, ਦੂਜੇ ਤੀਜੇ ਦਿਨ ਉਹਨਾਂ ਨੂੰ ਵਾਪਸ ਜੁਆਇਨ ਕਰਾ ਲਿਆ।
ਹੂੰ।
ਇਹ ਦੋਹਰੀ ਰਾਜਨੀਤੀ ਕਰ ਰਹੇ ਨੇ।
ਅੱਛਾ, ਤੁਹਾਡੇ ਕਹਿਣੇ ਦਾ ਮਤਲਬ ਇਹ ਹੈ ਕਿ ਜਿਹੜਾ ਹੈ ਆਮ ਆਦਮੀ ਪਾਰਟੀ ਆਪਣਾ ਆਪ ਨੂੰ ਜਿਹੜਾ ਹੈ ਉਹ ਉੱਤੇ ਕਰਨਾ ਚਾਹੁੰਦੀ ਹੈ, ਬਕਾਇਦਾ ਕਾਂਗਰਸ ਦਾ ਜਿਹੜਾ ਹੈ ਉਹ ਨਾਮ ਚੰਡੀਗੜ੍ਹ ਦੇ ਅਲਾਈਅੰਸ ਚੰਡੀਗੜ੍ਹ ਦੇ ਵਿੱਚ ਆਇਆ ਨਹੀਂ, ਇਹ ਤੁਸੀਂ ਕਹਿਣਾ ਚਾਹੁੰਦੇ ਹੋ?
ਬ੍ਰਦਰ, ਮੈਂ ਸਿਰਫ ਚੰਡੀਗੜ੍ਹ ਦੀ ਗੱਲ ਨਹੀਂ ਕਰ ਰਿਹਾ, ਮੈਂ ਜਿਹੜੇ ਪੰਜ ਸੂਬਿਆਂ 'ਚ ਕਾਂਗਰਸ ਦਾ ਆਮ ਆਦਮੀ ਪਾਰਟੀ ਨਾਲ ਅਲਾਇੰਸ ਹੋਇਆ, ਮੈਂ ਉਹਦੀ ਗੱਲ ਕਰ ਰਿਹਾ ਕਿ ਇਹ ਜਿਹੜਾ ਅਲਾਇੰਸ ਹੋਇਆ ਇਹ ਸਹੀ ਨਹੀਂ ਹੋਇਆ।
ਹੂੰ। ਅਲਾਇ ਹੂੰ। ਹੂੰ।
ਇਹਨਾਂ ਨੇ ਅੱਜ ਵੀ ਪਾਰਟੀ ਦੇ ਪਿੱਛੇ ਛੁਰਾ ਮਾਰਨਾ, ਕੱਲ੍ਹ ਵੀ ਮਾਰਨਾ।
ਹੂੰ।
ਭਗਵੰਤ ਮਾਨ ਵੱਖ-ਵੱਖ ਸਟੇਜਾਂ ਤੇ ਖੜ੍ਹ ਕੇ ਕਾਂਗਰਸ ਨੂੰ ਭੰਡ ਰਿਹਾ, ਉਹ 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 ਠੀਕ ਕਰ ਰਿਹਾ?
ਹੂੰ।
ਉਹ ਇੱਕ ਚੈਨਲ ਤੇ ਕਹਿ ਰਿਹਾ ਹੈ ਭਗਵੰਤ ਮਾਨ ਕਿ ਕਾਂਗਰਸ ਪਾਰਟੀ ਬੇਈਮਾਨ ਹੈ। ਉਹ ਚੀਜ਼ ਨੂੰ ਕੌਣ ਕੌਣ ਫੇਸ ਕਰ ਰਿਹਾ? ਅਸੀਂ ਕਰ ਰਹੇ ਹਾਂ, ਕਾਂਗਰਸ ਦੇ ਲੀਡਰ ਹੈ ਜਿਹੜੇ।
ਹੂੰ
ਕਾਂਗਰਸ ਦੇ ਜਿਹੜੇ ਯੂਥ ਵਰਕਰ ਹੈ, ਯੂਥ ਕਾਂਗਰਸ ਦੇ ਜਿਹੜੇ ਅਹੁਦੇਦਾਰ ਹੈ, ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਸਾਡੀ ਪਾਰਟੀ 'ਚ ਆਓ।
ਹੂੰ
ਸਾਡੇ ਕਾਉਂਸਲਰਸ ਤੇ ਪ੍ਰੈਸ਼ਰ ਪਾਇਆ ਜਾ ਰਿਹਾ, ਐਮਐਲਏ ਤੇ ਪ੍ਰੈਸ਼ਰ ਪਾਇਆ ਜਾ ਰਿਹਾ। ਉਹ ਚੱਬੇਵਾਲ ਸਾਹਿਬ ਚਲੇ ਗਏ, ਜੀਪੀ ਚਲੇ ਗਿਆ, ਹੋ ਸਕਦਾ ਕੱਲ ਨੂੰ ਕੋਈ ਹੋਰ ਵੀ ਚਲੇ ਜਾਵੇ।
ਹੂੰ
ਇਹਦਾ ਪ੍ਰੈਸ਼ਰ ਇਹ ਹੈ ਕਿ ਜੇ ਪਾਰਟੀ ਹਾਈ ਕਮਾਂਡ ਉਹਨਾਂ ਨਾਲ ਅਲਾਇੰਸ ਕਰ ਰਹੀ ਹੈ ਤੇ ਨੀਚੇ ਵਾਲਾ ਜਿਹੜਾ ਵਰਕਰ ਹੈ, ਕਾਰਜਕਰਤਾ ਹੈ, ਉਹ ਉਹਦੇ ਮਨ 'ਚ ਵੀ ਕਿਤੇ ਆਉਂਦਾ ਕਿ ਅਸੀਂ ਕਿਉਂ ਨਾ ਦੂਜੀ ਪਾਰਟੀ 'ਚ ਜਾ ਕੇ ਦੇਖ ਆਈਏ।
ਹੂੰ ਹੂੰ
ਇਸ ਚੀਜ਼ ਨੂੰ ਮੈਂ ਇਹ ਕਲੈਰੀਫਾਈ ਕਰ ਰਿਹਾ ਕਿ ਸਾਨੂੰ ਇਹਨਾਂ ਨਾਲ ਅਲਾਇੰਸ ਸਮਾਪਤ ਕਰਨਾ ਚਾਹੀਦਾ, ਇਹਦਾ ਨੁਕਸਾਨ ਸਾਨੂੰ ਪੰਜਾਬ 'ਚ ਹੋ ਰਿਹਾ।
ਠੀਕ ਠੀਕ ਹੈ ਅਮਨ ਜੀ, thank you. ਇਹ ਸਾਡੇ ਨਾਲ ਸੀਗੇ ਅਮਨ ਜੀ, ਜਿਹੜੇ ਕਹਿੰਦੇ ਹੋਏ ਆਏ ਜਿਹੜਾ ਅਲਾਈਅੰਸ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ, ਉਹ ਉਹਦੇ ਵਾਸਤੇ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। ਤੁਸੀਂ ਇਦਾਂ ਹੀ ਦੇਖਦੇ ਰਹੋ ਲਿਬਰਲ ਟੀਵੀ।